ਪਿਛਲੇ ਸਮੇਂ ਦੇ ਵਿੱਚ ਲਗਾਤਾਰ ਪਹਾੜਾਂ ਤੋਂ ਆਈ ਆਫਤ ਦੇ ਨਾਲ ਪੰਜਾਬ ਦਾ ਇੱਕ ਵੱਡਾ ਹਿੱਸਾ ਜਿਹੜਾ ਪ੍ਰਭਾਵਿਤ ਹੋਇਆ ਹੈਗਾ, ਜਿੱਥੇ ਜਿਹੜੇ ਹਜ਼ਾਰਾਂ ਪਿੰਡ ਨੇਗੇ ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਖੜ੍ਹ ਗਿਆ, ਗਾਰ ਜੰਮ ਗਈ। ਪਰ ਹੁਣ ਉੱਥੇ ਜਿਹੜੀ ਅਸਲ ਤਰਾਸਦੀ ਹੈ ਉਹ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈਗੀ, ਜਿੱਥੇ ਕਿ ਲੋਕਾਂ ਦੇ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਹੋ ਗਿਆ, ਘਰਾਂ ਦੇ ਵਿੱਚ ਜਿਹੜਾ ਸਮਾਨ ਪਿਆ ਸੀ ਉਹ ਬਿਲਕੁਲ ਖਰਾਬ ਹੋ ਗਿਆ। ਇਸ ਨੂੰ ਲੈ ਕੇ ਪਿਛਲੇ ਸਮਿਆਂ 'ਚ ਅਸੀਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖੀਆਂ ਕਿ ਗਾਇਕਾਂ ਨੇ ਜਾਂ ਹੋਰ ਸੈਲੀਬ੍ਰਿਟੀ ਨੇ ਵੱਡੇ ਪੱਧਰ ਤੇ ਮਦਦ ਕੀਤੀ, ਜਿਹੜੇ NRI ਭਰਾ ਸੀ ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਮਦਦ ਕੀਤੀ। ਪਰ ਹੁਣ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈਗਾ, ਉਸ ਦੇ ਵੱਲੋਂ ਇੱਕ ਵੱਡਾ ਜਿਹੜਾ ਫੈਸਲਾ ਹੈਗਾ ਅੱਜ ਮੀਟਿੰਗ ਦੇ ਵਿੱਚ ਲਿਆ ਗਿਆ ਹੈਗਾ, ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕੇਡਰ ਜਮ੍ਹਾਂ ਹੈਗਾ, ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਰਾਸ਼ਨ ਹੈ ਜਿਹੜਾ ਉਹ ਇਕੱਠਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਤੂੜੀ ਹੈਗੀ, ਅਚਾਰ ਹੈਗਾ, ਜਾਂ ਜਿਹੜਾ ਔਰਤਾਂ ਦੇ ਪਹਿਨਣ ਦੇ ਲਈ ਕੱਪੜੇ ਨੇਗੇ ਜਾਂ ਮਰਦਾਂ ਦੇ ਪਹਿਨਣ ਦੇ ਲਈ ਕੱਪੜੇ ਨੇ, ਹਰ ਤਰ੍ਹਾਂ ਦਾ ਜਿਹੜਾ ਸਮਾਨ ਹੈ। ਇਸ ਤੋਂ ਇਲਾਵਾ ਵੱਡੇ ਪੱਧਰ ਤੇ ਜਿਹੜੀ ਕਣਕ ਹੈਗੀ ਉਹ ਇਕੱਠੀ ਕੀਤੀ ਗਈ ਹੈਗੀ, ਜਿਸ ਨੂੰ ਕਿ 19 ਤਰੀਕ ਨੂੰ ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਉਹਨਾਂ ਦੇ ਵੱਲੋਂ ਰਵਾਨਾ ਕੀਤਾ ਜਾਵੇਗਾ। ਸਾਡੇ ਨਾਲ 20 ਨੂੰ ਜੇ ਗੱਲ ਕਰੀਏ ਇੱਥੋਂ ਰਵਾਨਾ ਕੀਤਾ ਜਾਵੇਗਾ, ਤਾਂ ਸਾਡੇ ਨਾਲ ਲੀਡਰਸ਼ਿਪ ਮੌਜੂਦ ਹੈ, ਅਮਰੀਕ ਸਿੰਘ ਨੇਗੇ। ਅਮਰੀਕ ਸਿੰਘ ਜੀ, ਕਿਵੇਂ ਦੇਖਦੇ ਹੋਗੇ ਕਿ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਇਸ ਵਾਰ ਨੁਕਸਾਨ ਹੋਇਆਗਾ, ਜਦੋਂ ਸਾਰੇ ਹੀ ਦਰਿਆਵਾਂ ਦੇ ਵਿੱਚ ਪਾਣੀ ਹੈ ਜਿਹੜਾ ਓਵਰਫਲੋ ਹੋਣ ਕਰਕੇ ਕਿਸਾਨਾਂ ਦੇ ਇਸ ਸਮੇਂ ਜੇ ਦੇਖੀਏ ਤਾਂ ਤਸਵੀਰਾਂ ਇਹੋ ਜਿਹੀਆਂ ਆ ਰਹੀਆਂ ਨੇ ਕਿ ਘਰਾਂ ਦੇ ਵਿੱਚ ਗਾਦ ਭਰੀ ਹੋਈ ਹੈਗੀ, ਘਰ ਡਿੱਗ ਰਹੇ ਨੇ। ਜਦੋਂ ਹੁਣ ਜਿਉਂ ਮੌਸਮ ਸਾਫ਼ ਹੋ ਰਿਹਾ ਹੈਗਾ ਤਾਂ ਹੋਰ ਵੱਧ ਨੁਕਸਾਨ ਹੈ ਜਿਹੜਾ ਉਹ ਸਾਫ਼ ਦਿਖਾਈ ਦੇ ਰਿਹਾ। ਤਾਂ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕੀਤੇ ਗਏ ਨੇ?
ਦੇਖੋ ਜੀ, ਅਸੀਂ ਉਸ ਜ਼ਿਲ੍ਹਿਆਂ ਦਾ ਸਰਵਾ ਵੀ ਕਰਕੇ ਆਏ ਹਾਂ ਪਿਛਲੀ 6 ਤਰੀਕ ਨੂੰ, ਤੇ ਅਸੀਂ ਦੇਖਿਆ ਜਦੋਂ ਹਾਲਤ ਦੇਖੀ ਨਹੀਂ ਗਈ, ਇੰਨੀ ਬੁਰੀ ਹਾਲਤ ਲੋਕਾਂ ਦੀ, ਸੜਕਾਂ ਤੇ ਬੈਠੇ ਨੇ, ਡੰਗਰ ਪਸ਼ੂ ਵਿੱਚ ਰੁੜ੍ਹ ਗਏ, ਕੁੱਤੇ ਬਿੱਲੇ ਵੀ ਰੁੜ੍ਹ ਗਏ, ਜਾਣੀ ਤਨ ਦੇ ਕੱਪੜੇ ਲੈ ਕੇ ਲੋਕ ਨਿਕਲੇ ਨੇ ਛੋਟੀ ਮਜ਼ਦੂਰਾਂ ਦੇ ਵਿੱਚੋਂ ਜਾਂ ਛੋਟੀ ਕਿਸਾਨੀ ਦੇ ਵਿੱਚੋਂ ਕੋਈ ਘਰ ਹੀ ਬਚੇ ਹੋਏ ਨੇ। ਜਾਣੀ ਇੰਨੇ ਜ਼ਿਲ੍ਹਿਆਂ ਦਾ ਅਸੀਂ ਚਾਰ ਪੰਜ ਜ਼ਿਲ੍ਹਿਆਂ ਦਾ ਦੌਰਾ ਕੀਤਾ ਹੈ। ਉਹ ਹਾਲਤ ਨੂੰ ਦੇਖ ਕੇ ਅਸੀਂ ਦੇਖਿਆ ਵੀ ਇੱਕ ਹੜ੍ਹ ਇਹ ਪਾਣੀ ਦਾ ਆ, ਇੱਕ ਜਨਤਾ ਦਾ ਵੀ ਹੜ੍ਹ ਆਊਗਾ। ਇੱਧਰ ਨੂੰ ਜਿਹੜੇ ਰਹਿਮ ਵਾਲੇ ਲੋਕ ਨੇ ਪੰਜਾਬ ਦੇ ਵਿੱਚ, ਵੱਡੇ ਵੱਡੇ ਲੰਗਰ ਲਾਉਣ ਵਾਲੇ ਲੋਕ ਆਉਣਗੇ ਇੱਥੇ, ਪਰ ਆਪਣੇ ਵੱਲੋਂ ਇਹਦੀ ਕੋਈ ਕਾਇਦਾ ਕਾਨੂੰਨ ਬਣਾਇਆ ਜਾਵੇ, ਤਰਤੀਬ ਬਣਾਈ ਜਾਵੇ ਵੀ ਜਿੱਥੇ ਕੋਈ ਪੀੜਤ ਲੋਕ ਨੇ ਉੱਥੇ ਜਗ੍ਹਾ ਪਹੁੰਚੇ, ਸਮਾਨ ਪਹੁੰਚੇ। ਅਸੀਂ ਉਹ ਲਗਾਤਾਰ ਵਿਉਂਤਬੰਦੀ ਵਿੱਚ ਸਾਰੇ ਪ੍ਰੋਗਰਾਮ, ਚਾਹੇ ਉਹ 24 ਤੋਂ ਬਾਅਦ ਅਸੀਂ ਕੋਈ ਪ੍ਰੋਗਰਾਮ ਨਹੀਂ ਕੀਤਾ, ਉਹ ਗੰਨੇ ਵਾਲਾ ਵੀ ਕੈਂਸਲ ਕੀਤਾ ਤੇ 14 ਵਾਲੀ ਰੈਲੀ ਜਿਹੜੀ ਬਰਨਾਲੇ ਦੇ ਵਿੱਚ ਕੀਤੀ ਉਹ ਵੀ ਮੁਲਤਵੀ ਕੀਤੀ, ਵੀ ਕਣਕ ਬੀਜਣ ਤੱਕ ਇੱਧਰ ਹੀ ਲਾ ਦਈਏ ਸਾਰੀ ਤਾਕਤ ਜਥੇਬੰਦੀ ਦੀ, ਕਣਕ ਇਕੱਠੀ ਕਰੀਏ, ਪੈਸੇ ਇਕੱਠੇ ਕਰੀਏ, ਤੇਲ ਇਕੱਠਾ ਕਰੀਏ, ਟਰੈਕਟਰਾਂ ਦੀ ਵਿਉਂਤਬੰਦੀ ਬਣਾਈਏ। ਜਿਹੜੀ ਜ਼ਮੀਨ ਪੱਟ ਕੇ ਇੱਧਰੋਂ ਲਾਤੀ ਸਤਲੁਜ ਨੇ, ਉਹ ਪਾਣੀ ਰਾਵੀ ਹੋਵੇ ਚਾਹੇ ਬਿਆਸ ਹੋਵੇ, ਪੱਟ ਪੱਟ ਧਰਤੀ ਦੂਜੇ ਪਾਸੇ ਲਾਤੀ, ਉਹ ਮਿੱਟੀ ਖਿੱਚ ਕੇ ਜ਼ਮੀਨ ਉਸੇ ਲੋਟ ਹੀ ਜਿਉਂਦੀ ਕਰਨੀ ਹੈ। ਉਹਦੀਆਂ ਸਾਰੀਆਂ ਵਿਉਂਤਬੰਦੀਆਂ ਅਸੀਂ ਲਗਾਤਾਰ ਲੱਗੇ ਹੋਏ ਹਾਂ, ਕਾਹਲੀ 'ਚ ਨਹੀਂ ਅਸੀਂ ਕੰਮ ਕਰਦੇ। ਉਧਰ ਜ਼ਿਲ੍ਹਾ ਬਾਏ ਜ਼ਿਲ੍ਹਾ ਘਰਾਂ ਦੀਆਂ ਲਿਸਟਾਂ, ਮਜ਼ਦੂਰ ਕਿੰਨੇ ਨੇ, ਕਿਸਾਨ ਕਿੰਨੇ ਨੇ, ਉਹ ਲਗਾਤਾਰ ਬਣ ਰਹੀਆਂ ਨੇ।
ਅੱਛਾ, ਉਹ ਉਧਰ ਵੀ ਜਿਹੜਾ ਸਮਾਨ ਘਰਾਂ 'ਚ ਪਹੁੰਚਾਉਣਾ, ਉਹ ਵੀ Union ਦੇ ਵੱਲੋਂ ਹੀ ਹਰ ਤਰ੍ਹਾਂ ਦਾ?
ਉਹ ਸਾਡੀ ਟੀਮ, ਜ਼ਿਲ੍ਹੇ ਦੀ ਟੀਮ, ਉਧਰ ਬਲਾਕਾਂ ਦੀ ਟੀਮਾਂ ਲੱਗੀਆਂ ਹੋਈਆਂ ਨੇ, ਜਿਵੇਂ ਇੱਧਰ ਲੱਗੀਆਂ ਹੋਈਆਂ ਨੇ, ਇੱਧਰ ਰਾਸ਼ਨ ਇਕੱਠਾ ਕਰਨ ਤੇ ਲੱਗੀਆਂ ਹੋਈਆਂ ਨੇ, ਉਧਰ ਲਿਸਟਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ।
ਇਸ ਤਰ੍ਹਾਂ ਨਹੀਂ ਕਿ ਜਿਸ ਤਰ੍ਹਾਂ ਪਹਿਲਾਂ ਰਾਸ਼ਨ ਜਾਂਦਾ ਸੀ ਵੀ ਜਿਸ ਨੂੰ ਜ਼ਿਆਦਾ ਮਿਲ ਗਿਆ, ਕਿਸੇ ਨੂੰ ਬਿਲਕੁਲ ਨਹੀਂ ਪਹੁੰਚਿਆ।
ਉਹ ਰਾਸ਼ਨ ਨਹੀਂ ਸਹੀ ਜਗ੍ਹਾ ਤੇ ਪਹੁੰਚਿਆ ਉਹਨਾਂ, ਖੋਹ ਖਭਾਈ ਵੀ ਹੋਈ, ਆਈਆਂ ਨੇ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ। ਇੱਧਰ ਨਹੀਂ ਹੋਊਗੀ ਇਹੋ ਜਿਹੀ ਗੜਬੜ। ਅਸੀਂ ਜਿੰਨੀਆਂ ਟਰਾਲੀਆਂ ਦੀ ਵਿਉਂਤਬੰਦੀ ਬਣਾਈ ਹੈ, ਜਿੰਨੀ ਤੇਲ ਤੱਪੇ ਦੀ ਵਿਉਂਤ ਬਣਾਈ ਹੈ, ਜਿੰਨੇ ਪੈਸਿਆਂ ਦਾ ਪ੍ਰਬੰਧ ਬਣਾਇਆ, ਇਹ ਸਹੀ ਜਗ੍ਹਾ ਤੇ ਜਾਊ। ਗੱਲ ਕੱਪੜੇ ਲੀੜੇ ਦਾ, ਜਿਹੜੀਆਂ ਭੈਣਾਂ ਅਸੀਂ ਦੇਖ ਕੇ ਆਏ ਵੀ ਮਾਤਾ ਬੈਠੀਆਂ ਤੀਆਂ, ਕੱਪੜੇ ਭਿੱਜੇ ਹੋਏ, ਹਫਤਾ ਹਫਤਾ ਉਹੀ ਨਿਚੋੜ ਕੇ ਪਾਉਂਦੀਆਂ ਤੀਆਂ, ਜਾਣੀ ਉਹ ਹਾਲਤ ਨੂੰ ਬੁੱਝ ਕੇ ਅਸੀਂ ਇਹੀ ਜਿਹੀ ਵਿਉਂਤਬੰਦੀ ਬਣਾਈ ਅਸੀਂ ਪੂਰੀ ਗੁੰਦਲੀ ਅੱਜ ਵੀ 22 ਜੋ 20 ਨੂੰ ਜਾਣਾ ਇੱਕ ਕਾਫਲੇ ਨੇ, ਫਿਰ 22 ਨੂੰ ਜਾਣਾ, ਫਿਰ 24 ਨੂੰ ਜਾਣਾ, ਉਦੋਂ ਬਾਅਦ ਤੂੜੀ ਚਾਰ ਇਹੀ ਜਿਹੀ ਵਿਉਂਤਬੰਦੀ ਨਾਲ ਭੇਜਾਂਗੇ, ਕੁੱਲ ਟਿਕਾਣੇ ਤੇ ਜਾਊਗੀ। ਅਸੀਂ ਉਹਨਾਂ ਨੂੰ ਬਰਾਬਰ ਖੜੇ ਕਰੀਏ ਡਿੱਗੇ ਹੋਇਆਂ ਨੂੰ, ਪਾਣੀ ਚੋਂ ਵਿਚਾਰਿਆਂ ਨੂੰ ਧੱਕੇ ਜਿਵੇਂ ਰੋੜਿਆ ਹੋਇਆ ਪਾਣੀ ਨਾ, ਉਹ ਸਾਰੀ ਵਿਉਂਤਬੰਦੀ ਅੱਜ ਅਸੀਂ ਬਣਾ ਲਈ। ਹੁਣ ਲਗਾਤਾਰ ਆਪਣੀ ਜਥੇਬੰਦੀ 19 ਤਰੀਕ ਦੀ ਸੂਬੇ ਦੀ ਮੀਟਿੰਗ ਹੈ, ਪ੍ਰੈਸ ਦੇ ਤੁਹਾਡੇ ਜਰੀਏ ਵਿੱਚ ਦੀ ਸਾਰੀ ਗੱਲ ਭੇਜਾਂਗੇ ਲੋਕਾਂ 'ਚ ਵੀ ਆਹ ਵਿਉਂਤਬੰਦੀ ਬਣ ਗਈ। ਫਿਰ 20 ਨੂੰ ਜਾਣਾ ਹੈ, 22 ਨੂੰ ਜਾਣਾ ਹੈ, 24 ਨੂੰ ਜਾਣਾ ਹੈ, ਐ ਸਾਰਾ ਪੰਜਾਬ ਦੇ ਵਿੱਚੋਂ ਤਰੀਕ ਬਾਈ ਤਰੀਕ ਜਾਣਗੇ, ਲਗਾਤਾਰ ਪੜਾਅ ਜਾਊਗਾ।
ਲਗਾਤਾਰ ਵੱਖ-ਵੱਖ ਪੜਾਵਾਂ ਦੇ ਵਿੱਚ ਸਮਾਨ ਪਹੁੰਚੂਗਾ, ਜਿਹੜਾ ਪਹਿਲਾ ਪੜਾਅ ਹੈ ਜੇ ਗੱਲ ਕਰੀਏ ਤਾਂ ਉਹਦੇ 'ਚ ਕੀ ਕੀ ਸਮਾਨ ਹੈ ਜਿਹੜਾ ਤੁਸੀਂ ਪਹੁੰਚਾ ਰਹੇ ਹੋ, ਕਿੰਨੀ ਕੁ ਗਿਣਤੀ ਹੈ ਉਹਦੀ?
ਉਹਦੇ 'ਚ ਦੇਖੋ 60-65 ਟਰਾਲੀਆਂ ਦੀ ਗਿਣਤੀ ਬਣੀ ਹੈ ਤੇ 45 ਦੇ ਲਗਭਗ ਪਿੰਡ ਬਣੇ ਨੇ। 45 45 50 50 ਪਿੰਡ ਇਹ ਇਕੱਠੇ ਤਿੰਨ ਸ਼ਿਫਟਾਂ ਬਣਾਵਾਂਗੇ। ਜਿਹੜੀ ਕਣਕ ਭੇਜਣੀ ਹੈ, ਕੱਪੜਾ ਭੇਜਣਾ ਹੈ, ਬਿਸਤਰੇ ਭੇਜਣੇ ਨੇ ਜਾਂ ਹੋਰ ਕੋਈ ਸਮਾਨ ਹੈ ਜਿਹੜਾ ਕੋਈ ਮੈਡੀਕਲ ਦਾ ਸਮਾਨ ਭੇਜਣਾ ਹੈ, ਕਿਤਾਬਾਂ ਭੇਜਣੀਆਂ ਨੇ, ਉਹ ਜੋ ਵੀ ਕੋਈ ਪਿੰਡ ਲੈ ਕੇ ਆਊਗਾ ਉਹ ਟਰਾਲੀਆਂ ਰਾਹੀਂ। ਨਾਲ ਦੂਜੀ ਗੱਲ ਸਾਡੀਆਂ ਭੈਣਾਂ ਵੀ ਜਿਹੜੇ ਸੂਟ ਵੰਡਣੇ ਨੇ ਭੈਣਾਂ ਨੂੰ, ਉਹ ਭੈਣਾਂ ਹੀ ਵੰਡ ਸਕਦੀਆਂ ਨੇ। ਹਰੇਕ ਇਕਾਈ ਨੂੰ ਕਿਹਾ ਵੀ 5-5 6-6 ਭੈਣਾਂ ਆਗੂ ਨੇ ਜਿਹੜੀਆਂ ਉਹ ਲੈ ਕੇ ਚੱਲਿਓ ਤੇ ਗੱਡੀਆਂ 'ਚ ਸਾਧਨ ਕਰੋ ਉਹਨਾਂ ਦਾ ਪੂਰਾ ਪ੍ਰਬੰਧ ਕਰਕੇ 8 ਵਜੇ ਮਸਤੂਆਣੇ ਤੋਂ ਅਸੀਂ ਕਾਫਲਾ ਤੋਰਨਾ। ਤੁਹਾਨੂੰ ਬੁਲਾਵਾਂਗੇ, ਸੁਨੇਹਾ ਲਾਵਾਂਗੇ ਤੁਹਾਡਾ, ਤੁਹਾਡੇ ਜਰੀਏ ਤੁਹਾਡਾ ਤੁਸੀਂ ਸਾਰਾ ਕੁਝ ਕਰੋਗੇ। ਇਸ ਕਰਕੇ ਤੁਸੀਂ ਵੀ ਸਾਡੀ ਬਰਾਬਰ ਦੀ ਮਦਦ ਕਰਨ ਵਾਲੇ ਹੋ। ਇਸ ਕਰਕੇ ਅਸੀਂ ਇਹ ਵਿਉਂਤਬੰਦੀ ਅੱਜ ਬਣਾਈ ਹੈ ਜ਼ਿਲ੍ਹੇ ਨੇ ਤੇ ਸਾਡੇ ਕੋਲ ਇਹ ਰਿਪੋਰਟਾਂ 18 ਨੂੰ ਸ਼ਾਮ ਨੂੰ ਭੇਜ ਦੇਣਗੇ ਵੀ ਆਹ ਇੰਨੀਆਂ ਟਰਾਲੀਆਂ, ਇੰਨਾ ਰਾਸ਼ਨ, ਇੰਨਾ ਸਾਰਾ ਕੁਝ ਐਨ ਲਿਖਤੀ ਠੋਸ ਸਾਡੇ ਕੋਲੇ ਆ ਜਾਊਗਾ। ਸੂਬੇ ਸਾਡਾ ਜਨਰਲ ਸਕੱਤਰ ਦਰਬਾਰਾ ਸਿੰਘ ਛਾਜਲਾ ਉਹਦੀ ਰਿਪੋਰਟ ਕਰੂਗਾ।
ਬਿਲਕੁਲ। ਜਨਕ ਜੀ, ਕਿਵੇਂ ਦੇਖਦੇ ਹੋ ਕਿ ਵੱਡੇ ਪੱਧਰ ਤੇ ਜਿੱਥੇ ਕਿਸਾਨਾਂ ਦਾ ਇਹਨਾਂ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ, ਉੱਥੇ ਮਜ਼ਦੂਰਾਂ ਦੇ ਵੱਡੇ ਪੱਧਰ ਤੇ ਘਰ ਡਿੱਗੇ ਨੇਗੇ, ਤਾਂ ਜਿੱਥੇ ਉਹਨਾਂ ਨੂੰ ਰਾਸ਼ਨ ਦੀ ਜ਼ਰੂਰਤ ਹੈ ਤਾਂ ਉੱਥੇ ਉਹ ਘਰਾਂ ਨੂੰ, ਕਿਉਂਕਿ ਮਜ਼ਦੂਰ ਦੀ ਕੋਈ ਮਦਦ ਕਰਨ ਵਾਲਾ ਉਸ ਰੂਪ 'ਚ ਨਹੀਂ ਹੁੰਦਾ ਹੈਗਾ, ਕਿਉਂਕਿ ਉਹਨੇ ਆਪ ਹੀ ਆਪਣਾ ਜਿਹੜਾ ਤਨ ਵੇਚ ਕੇ ਆਪਣਾ ਘਰ ਦਾ ਚੁੱਲ੍ਹਾ ਬਾਲਣਾ ਹੁੰਦਾ ਹੈਗਾ, ਤਾਂ ਉਹਨਾਂ ਦੀ ਮਦਦ ਦੇ ਲਈ ਕਿਸ ਤਰ੍ਹਾਂ ਦੀ ਜਿਹੜੀ ਜਥੇਬੰਦੀ ਦੇ ਵੱਲੋਂ ਵਿਉਂਤਬੰਦੀ ਬਣਾਈ ਗਈ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਜਿਹੜੀ ਅਸੀਂ 6, 7, 8 ਉਸ ਏਰੀਏ 'ਚ ਤਿੰਨ ਸਰਵਾ ਕਰਕੇ ਆਏ ਹਾਂ। ਉਹ ਸਰਵੇ 'ਚ ਅਸੀਂ ਸਭ ਤੋਂ ਪਹਿਲਾਂ ਇਹ ਤੈਅ ਕੀਤਾ ਕਿ ਬੇਜ਼ਮੀਨੇ ਕਿਸਾਨ ਜਾਂ ਮਜ਼ਦੂਰ ਜਿਹੜੇ ਸਭ ਤੋਂ ਨੀਵੇਂ ਹੈ, ਜਿਹੜੇ ਅੱਜ ਵਿਚਾਰੇ ਆਪਣੇ ਘਰਾਂ ਜਾਣਗੇ, ਚੁੱਲ੍ਹਾ ਨਹੀਂ ਚਲਾ ਸਕਣਗੇ, ਅਸੀਂ ਤੈਅ ਕੀਤਾ ਵੀ ਪਹਿਲਾਂ ਉਹਨਾਂ ਦਾ ਚੁੱਲ੍ਹਾ ਚਲਾਵਾਂਗੇ। ਉਹਦੇ ਚੁੱਲ੍ਹਾ ਚਲਾਉਣ ਕਰਕੇ ਕਣਕ ਹੈ, ਉਹਦੇ ਵਾਸਤੇ ਹੋਰ ਜਿਹੜੇ ਘਰ ਦੇ ਸਮਾਨ ਦੀ ਲੋੜ ਹੈ, ਉਸ ਗਰੀਬਾਂ ਵਾਸਤੇ ਜਿਹੜਾ ਅਸੀਂ ਕੱਪੜਾ ਤਿਆਰ ਕੀਤਾ ਹੈ, ਜਾਂ ਕਿਉਂਕਿ ਹੁਣ ਉਹ ਹੜ੍ਹ ਨੇ ਵਾਰ 'ਤੇ ਆਉਣ ਵਾਲੇ ਸਮੇਂ 'ਚ ਠੰਡ ਨੇ ਆਉਣਾ ਹੈ, ਫਿਰ ਠੰਡ ਉਹਨਾਂ ਨੂੰ ਮਾਰੂਗੀ। ਅਸੀਂ ਉਹਨਾਂ ਦੀ ਪੂਰੀ ਮਤਲਬ 6 ਮਹੀਨਿਆਂ ਦਾ ਰਾਸ਼ਨ ਮਜ਼ਦੂਰਾਂ ਦੇ ਘਰਾਂ 'ਚ, ਬੇਜ਼ਮੀਨੇ ਕਿਸਾਨਾਂ ਦੇ ਘਰਾਂ 'ਚ, ਹੋਰ ਭਰਾ ਜਿਹਨਾਂ ਨੂੰ ਐਂ ਲੱਗੂਗਾ ਵੀ ਇਹਨਾਂ ਦਾ ਚੁੱਲ੍ਹਾ ਚੱਲਦਾ ਕਰਨਾ ਹੈ, ਉਹਨਾਂ ਸਾਰਿਆਂ ਵਾਸਤੇ ਅਸੀਂ ਪੂਰੀ ਬਿਉਂਤ ਬਣਾ ਕੇ ਚੱਲੇ ਹਾਂ। ਅਗਲੀ ਗੱਲ ਇਹ ਹੈ ਵੀ ਅਸੀਂ ਕਣਕ ਬੀਜਣ ਤੱਕ ਜਿਹੜਾ ਵਾਅਦਾ ਕਰਦੇ ਹਾਂ, ਇਹ ਵਾਅਦਾ ਇਸ ਕਰਕੇ ਕਰਦੇ ਹਾਂ ਕਿ ਜਿਹੜੇ ਮਕਾਨ ਡਿੱਗੇ ਹੈ, ਇਹ ਗੱਲੋਂ ਦੇਖੋ ਜਿੱਡੀ ਵੱਡੀ ਲੋੜ ਹੈ, ਜਾਂ ਸਰਕਾਰਾਂ 1600 ਕਰੋੜ ਰੁਪਇਆ ਸੈਂਟਰ ਨੇ ਦਿੱਤਾ ਹੈ, ਤੇ ਇਹ ਇੱਕ ਚਰਚਾ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਕੋਲੇ ਇਸ ਵਾਸਤੇ 12,000 ਕਰੋੜ ਕਰੋੜ ਫੰਡ ਸੀ। ਇੱਕ ਪਾਸੇ ਇਹ ਵੀ ਗੱਲ ਚੱਲਦੀ ਹੈ ਵੀ ਫੰਡ ਤਾਂ ਹੈਗਾ ਤੀ ਸੀ, ਵੀ ਖਜ਼ਾਨੇ 'ਚ ਤਾਂ ਹੈ ਨਹੀਂ, ਕਾਪੀਆਂ 'ਚ ਹੈਗਾ। ਸਾਨੂੰ ਐਂ ਲੱਗਦਾ ਹੈ ਵੀ ਜਿਹੜਾ ਸੈਂਟਰ ਦਾ ਤੇ ਪੰਜਾਬ ਦਾ ਇਹ ਰਾਮ ਰੌਲਾ ਚੱਲ ਰਿਹਾ ਹੈ, ਇਸ ਕਰਕੇ ਜਿਹੜਾ 2023 ਦਾ ਪ੍ਰੋਗਰਾਮ ਹੈ, ਜਦੋਂ ਹੜ੍ਹ ਆਏ ਸੀ, ਉਹ ਗੱਲ ਦਿਖਾਉਂਦੀ ਹੈ ਵੀ ਅਮਲ 'ਚ ਇਹਨਾਂ ਨੇ ਕੁਛ ਨਹੀਂ ਕਰਨਾ। ਇਸ ਕਰਕੇ ਅਸੀਂ ਉਹ ਸਾਰੇ ਜਿਹੜੇ ਪੀੜਤ ਪਿੰਡ ਹੈ ਜਾਂ ਪੀੜਤ ਪਰਿਵਾਰ ਹੈ, ਅਸੀਂ ਉਹਨਾਂ ਦੀ ਸਾਰਿਆਂ ਦੀ ਬਕਾਇਦਾ ਸੂਚੀ ਬਣਾ ਕੇ, ਇਸ ਕਰਕੇ ਅਸੀਂ 2 ਮਹੀਨੇ ਰੱਖੇ ਹੈ ਕਿ ਅਸੀਂ ਹਰ ਸੰਭਵ ਜਿਹੜੀ ਕੋਸ਼ਿਸ਼ ਹੈ ਉਹਨਾਂ ਦੀ ਮਦਦ ਹੈ ਕਰਾਂਗੇ, ਤੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਬਾਹਰ ਬੈਠੇ ਭਰਾਵਾਂ ਨੂੰ ਤੇ ਮੰਡੀ 'ਚ ਵਪਾਰੀ ਵਰਗ ਨੂੰ ਵੀ ਅਪੀਲ ਕਰਾਂਗੇ ਕਿ ਅੱਜ ਸਮਾਂ ਹੈ, ਜੇ ਸਾਡੇ ਭਰਾ ਹੜ੍ਹ ਨੇ ਮਾਰਤੇ, ਜੇ ਉਹਨਾਂ ਦੀ ਮਦਦ ਦੇ ਲਈ ਹਰਿਆਣਾ ਆ ਰਿਹਾ ਹੈ, ਪੰਜਾਬ ਆ ਰਿਹਾ ਹੈ, ਹਰਿਆਣਾ ਆ ਰਿਹਾ, ਰਾਜਸਥਾਨ ਆ ਰਿਹਾ ਹੈ ਜਾਂ ਯੂਪੀ ਆ ਰਹੀ ਹੈ ਜਾਂ ਹੋਰ ਸੂਬੇ ਆ ਰਹੇ ਹੈ, ਫਿਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਡਿੱਗੇ ਭਰਾਵਾਂ ਨੂੰ ਬਰਾਬਰ ਕਰੀਏ ਤਾਂ ਕਿ ਉਹ ਜਿਹੜੀ ਜ਼ਿੰਦਗੀ ਦੀ ਗੱਡੀ ਹੈ ਲੀਹ 'ਤੇ ਆ ਜੇ ਤੇ ਉਹ ਆਪਣੇ ਘਰਾਂ 'ਚ ਬਸਣ ਤੇ ਬਸਣ ਤੋਂ ਬਾਅਦ ਉਹ ਆਪਣੇ ਘਰਾਂ ਨੂੰ ਚੰਗੀ ਤਰ੍ਹਾਂ ਚਲਾ ਸਕਣ।
ਮਨਜੀਤ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਕਿਸਾਨ ਹੈ, ਕਿਸਾਨ ਕਿਸਾਨ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਸਮਝ ਸਕਦਾ ਹੁੰਦਾ ਹੈਗਾ, ਤਾਂ ਉਸ ਤਰੀਕੇ ਦੇ ਨਾਲ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਅੱਗੇ ਜਿਵੇਂ ਹੁਣ ਗਾਰ ਦੀਆਂ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ, 4-4 ਫੁੱਟ ਗਾਰ ਚੜ੍ਹ ਗਈ ਹੈਗੀ, ਤਾਂ ਜ਼ਮੀਨਾਂ ਨੇ ਜਿਹੜੀਆਂ, ਜਿਵੇਂ ਦੱਸਿਆ ਜਾ ਰਿਹਾ ਹੈਗਾ ਕਿ ਦਰਿਆ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਮਿੱਟੀ ਹੈ ਜਿਹੜੀ ਉਹ ਖੁਰ ਗਈ ਹੈਗੀ, ਤਾਂ ਉਹ ਤਰ੍ਹਾਂ ਦੀ ਮਦਦ ਹੈ ਜਿਹੜੀ ਉਹ ਕਾਫੀ ਵੱਡੇ ਏਰੀਏ ਦੇ ਵਿੱਚ ਹੈ, ਜੇ ਦੱਸਿਆ ਜਾ ਰਿਹਾ ਕਿ 4 ਲੱਖ ਏਕੜ ਜਿਹੜੀ ਫਸਲ ਹੈਗੀ ਉਹ ਵੀ ਪ੍ਰਭਾਵਿਤ ਹੋਈ ਹੈਗੀ।
ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਣਾਇਆ ਗਿਆ ਹੈ ਵੀ ਤਿੰਨ ਚਾਰ ਪੜਾਵਾਂ ਦੇ ਵਿੱਚ ਅਸੀਂ ਜਿਹੜੀ ਮਦਦ ਕਰਨੀ ਹੈ, ਜਿੰਨੀ ਅਸੀਂ ਕਰ ਸਕਦੇ ਹਾਂ ਵੱਧ ਤੋਂ ਵੱਧ। ਉਹਦੇ ਵਿੱਚ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਵਾਹਣਾਂ ਨੂੰ ਸਮਾਰਨ ਵਾਸਤੇ 5000 ਟਰੈਕਟਰ ਜਿਹੜਾ ਪੰਜਾਬ ਦੇ ਵਿੱਚੋਂ, 1000 ਟਰੈਕਟਰ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਜਾਣੀ ਕਿ ਸਾਨੂੰ ਲਾਇਆ ਗਿਆ। ਉਹਦਾ ਪ੍ਰਬੰਧ ਅਸੀਂ ਕਰਾਂਗੇ। ਪਹਿਲਾਂ 20 ਤਰੀਕ ਨੂੰ ਅਸੀਂ ਕਣਕ ਲੈ ਕੇ ਜਾਣੀ ਹੈ, 22 ਤਰੀਕ ਨੂੰ ਫੇਰ ਸਮਾਨ ਲੈ ਕੇ ਜਾਣਾ ਹੈ। ਉਦੋਂ ਬਾਅਦ ਆ ਜਿਹੜਾ ਜਦੋਂ ਪਾਣੀ ਸੋਖਤਾ ਕਰ ਗਿਆ ਰੇਤਾ, ਹਜੇ ਤਾਂ ਟਰੈਕਟਰ ਚੱਲਣ ਨਹੀਂ ਲੱਗੇ, ਜਦੋਂ ਟਰੈਕਟਰ ਚੱਲਣ ਲੱਗ ਗਏ ਉੱਥੇ 1000 ਟਰੈਕਟਰ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭੇਜਿਆ ਜਾਊਗਾ। ਉਹਦੇ ਲਈ ਪਿੰਡਾਂ 'ਚੋਂ ਫੰਡ ਇਕੱਠਾ ਕੀਤਾ ਗਿਆ ਹੈ। ਲੋਕਾਂ ਅੱਗੇ ਅਪੀਲ ਕੀਤੀ ਗਈ ਹੈ, ਝੋਲੀਆਂ ਫੈਲਾਈਆਂ ਗਈਆਂ ਵੀ ਆਓ ਅਸੀਂ ਉਹ ਲੋਕਾਂ ਨਾਲ ਖੜੀਏ, ਉਹ ਲੋਕਾਂ ਨੂੰ ਖੜ੍ਹੇ ਕਰੀਏ।
ਪਰ ਇੱਥੇ ਸਵਾਲ ਇਹ ਹੈ, ਇੱਕ ਗੱਲ ਇਹਦੇ ਨਾਲ ਹੋਰ ਵੀ ਹੈ ਵੀ 23 ਚ ਮਾਰਿਆ ਗਿਆ, ਉਦੋਂ ਪਹਿਲਾਂ ਮਾਰਿਆ ਗਿਆ, ਤੇ ਗਾਹਾਂ ਕਿੰਨੀ ਕੁ ਵਾਰ ਮਾਰਨਗੇ? ਇਹ ਤੋਂ ਬਚਣ ਲਈ ਵੱਡਾ ਪ੍ਰਬੰਧ ਕਰਨ ਵਾਸਤੇ ਲੋਕਾਂ ਨੂੰ ਏਕਤਾ ਕਰਨੀ ਪਊਗੀ, ਇਕੱਠੇ ਹੋਣਾ ਪਊਗਾ, ਜਥੇਬੰਦੀਆਂ ਬਣਾ ਕੇ ਵੱਡੀ ਕੰਧ ਕਰਨੀ ਪਊਗੀ। ਜਿਹੜਾ ਸਰਕਾਰਾਂ ਨੂੰ ਡਰ ਹੋਵੇ ਜੇ ਪਾਣੀ ਛੱਡਿਆ ਤਾਂ ਇਹ ਲੋਕ ਗਰਦਨ ਫੜਨਗੇ। ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ ਗਿਆ, ਕੁਦਰਤ ਦੀ ਮਾਰ ਨਹੀਂ, ਸਰਕਾਰਾਂ ਦੀਆਂ ਵੱਡੇ ਪੱਧਰ ਤੇ ਨਲਾਇਕੀਆਂ ਨੇ ਜਿਹੜੀਆਂ ਕਰਕੇ ਪੰਜਾਬ ਨੂੰ ਡੁਬੋਇਆ ਗਿਆ। ਪ੍ਰਬੰਧ ਕੋਈ ਨਹੀਂ, ਪਾਣੀ ਇਕੱਠਾ ਕਰਕੇ ਇੱਕੋ ਦਮ ਛੱਡ ਦਿੱਤਾ, ਉਹਦੀ ਨਾ ਵੀਡੀਓ ਪੱਤਰਕਾਰਾਂ ਰਾਹੀਂ ਸਾਹਮਣੇ ਆ ਗਈਆਂ। ਜਾਣੀ ਕਿ ਇਹਦੇ ਲਈ ਵੀ ਪ੍ਰਬੰਧ ਕਰਨਾ ਪਊਗਾ, ਲੋਕਾਂ ਨੂੰ ਜਾਗਣਾ ਪਊਗਾ। ਜੇ ਇੱਥੇ ਲੋਕ ਚੁੱਪ ਰਹਿੰਦੇ ਆ ਫੇਰ ਮਰਾਂਗੇ। ਬਾਰ-ਬਾਰ ਮਰਨ ਨਾਲੋਂ ਜਾਗੀਏ, ਉੱਠੀਏ, ਲੜੀਏ ਸਰਕਾਰਾਂ ਦੇ ਬਰਖਲਾਫ ਤੇ ਮਦਦ ਵੀ ਕਰਦੇ ਰਹੀਏ।
ਬਿਲਕੁਲ, ਜਿਵੇਂ ਮਨਜੀਤ ਜੀ ਨੇ ਗੱਲ ਕਰੀ ਹੈਗੀ ਜਗਤਾਰ ਜੀ, ਵੀ BBMB ਵਾਲਾ ਮਸਲਾ ਸੀ ਜਿਹੜਾ ਉਹ ਵੀ ਸਵਾਲਾਂ ਦੇ ਘੇਰੇ 'ਚ ਰਿਹਾ ਕਿ ਪਾਣੀ ਸੀ ਜਿਹੜਾ ਉਹ ਜ਼ਿਆਦਾ ਇਕੱਠਾ ਕਰ ਲਿਆ ਗਿਆ ਇੱਕਦਮ, ਫਿਰ ਜ਼ਿਆਦਾ ਪਾਣੀ ਛੱਡ ਦਿੱਤਾ ਗਿਆ, ਜਿਸ ਦੇ ਕਾਰਨ ਇਸ ਤਰ੍ਹਾਂ ਦੇ ਹਾਲਾਤ ਬਣੇ। ਇਹ ਵੀ ਗੱਲਾਂ ਬਾਤਾਂ ਆਮ ਚੱਲਦੀਆਂ ਰਹੀਆਂ ਨੇ ਕਿ ਇਹਨਾਂ ਨੂੰ ਲੈ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਕੋਈ ਵੱਡਾ ਕੋਈ ਸੰਘਰਸ਼ ਖੜਾ ਕਰ ਸਕਦੀ ਹੈ।
ਬਿਲਕੁਲ, ਸਰਕਾਰ ਦੀ ਧੌਣ ਤੇ ਗੋਡਾ ਧਰਾਂਗੇ, ਉਧਰਲੇ ਭਰਾਵਾਂ ਨੂੰ ਆਪਦੇ ਬਰਾਬਰ ਦੇ ਕਰ ਲਈਏ, ਖੜੇ ਕਰ ਲਈਏ, ਕਿਉਂਕਿ ਬੁੱਧੀਜੀਵੀ ਲੋਕਾਂ ਨੇ, ਵਿਗਿਆਨੀ ਲੋਕਾਂ ਨੇ ਪਹਿਲਾਂ ਕਿਹਾ ਵੀ ਜਿਹੜੇ ਆ ਮਾਧੋਪੁਰ ਵਾਲੇ ਡੈਮ ਨੇ, 145 ਸਾਲ ਹੋ ਗਏ ਉਹਨਾਂ ਨੂੰ ਬਣਿਆ ਨੂੰ, ਝਰ ਝਰ ਕੇ ਪਾਣੀ ਜਿਹੜਾ ਪਾਕਿਸਤਾਨ ਨੂੰ ਲਗਾਤਾਰ ਪਾਣੀ ਜਾ ਰਿਹਾ ਵੀ ਉਹ ਹਾਲਤ ਉਹਨਾਂ ਦੀ ਖਸਤਾ ਹੋ ਗਈ, ਉਹ ਟੁੱਟਣਗੇ। ਇਹ ਇਦੋਂ ਪਹਿਲਾਂ ਜਾਣੀ ਵਿਗਿਆਨੀਆਂ ਨੇ ਕਿਹਾ ਵੀ ਐਤਕੀ ਬਾਰਿਸ਼ ਬਹੁਤ ਆਊਗੀ, ਉਹਦਾ ਪ੍ਰਬੰਧ ਕਰੋ। ਇਹਨਾਂ ਨੂੰ ਸਾਰਾ ਪਤਾ ਸੀ, ਉਹਦਾ ਪ੍ਰਬੰਧ ਨਹੀਂ ਕੀਤਾ। ਜਾਣੀ ਬਹੁਤ ਵੱਡੀ ਪੱਧਰ ਤੇ ਜੰਗਲ ਪੱਟੇ ਗਏ ਨੇ, ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਖਦਾਨਾਂ ਪੱਟੀਆਂ ਗਈਆਂ ਨੇ, ਵੱਡੇ ਵੱਡੇ ਪੁਲ ਕੱਢੇ ਨੇ, ਸੜਕਾਂ ਕੱਢੀਆਂ ਨੇ। ਜਾਣੀ ਉੱਥੇ ਜਾਨਵਰ ਲੜੇ ਨੇ, ਹਾਥੀਆਂ ਨੇ ਮਸ਼ੀਨਾਂ 'ਚ ਟੱਕਰਾਂ ਮਾਰੀਆਂ ਨੇ, ਉਹ ਆਪਦੇ ਘਰਾਂ ਵਾਸਤੇ ਲੜੇ ਨੇ। ਇਸ ਕਰਕੇ ਇਹ ਆ ਵੀ ਆਉਣ ਵਾਲੇ ਦਿਨਾਂ 'ਚ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ ਬਹੁਤ ਵੱਡਾ ਸੰਘਰਸ਼ ਕਰਾਂਗੇ। ਤੇ ਹੁਣ ਇਧਰੋਂ ਸਾਡੇ ਆਗੂ ਨੇ ਜਿਹੜਾ ਦੱਸਿਆ, 20 ਤਰੀਕ ਨੂੰ ਸਾਡਾ ਬਹੁਤ ਵੱਡਾ 60 ਟਰਾਲੀਆਂ ਦਾ ਕਾਫਲਾ ਜਿਹੜਾ ਕਣਕ ਦੇ ਰੂਪ 'ਚ ਜਾਊਗਾ, ਫਿਰ 60 ਟਰਾਲੀਆਂ ਸਾਡੀਆਂ 22 ਤਰੀਕ ਨੂੰ ਜਾਣਗੀਆਂ, 60 ਟਰਾਲੀਆਂ ਸਾਡੀਆਂ 24 ਤਰੀਕ ਨੂੰ ਜਾਣਗੀਆਂ। ਇਸੇ ਤਰ੍ਹਾਂ ਜਿਹੜੀ ਵੱਖ-ਵੱਖ ਜ਼ਿਲ੍ਹਿਆਂ 'ਚ, ਜਿਵੇਂ ਫਾਜ਼ਿਲਕਾ ਦੇ ਵਿੱਚ, ਉਧਰੋਂ ਬਠਿੰਡਾ, ਮਾਨਸਾ, ਫਰੀਦਕੋਟ, ਉਹ ਜ਼ਿਲ੍ਹੇ ਜਾਣਗੇ। ਜਾਣੀ ਜਿਹੜਾ ਡੇਰਾ ਬਾਬਾ ਨਾਨਕ, ਪੁਰਾਣਾ ਸਾਹਲਾ ਬਲਾਕ ਅੱਡ ਅੱਡ ਨੇ ਉਹ, ਜਾਣੀ ਗੁਰਦਾਸਪੁਰ ਦੇ ਬਲਾਕ ਉਹ ਜਿੱਥੇ ਵੱਡੀ ਮਾਰ ਪਈ ਆ, ਉੱਥੇ ਮੋਗਾ, ਪਟਿਆਲਾ, ਜਾਣੀ ਉਹ ਜ਼ਿਲ੍ਹੇ ਨੇ ਜਿਹੜੇ ਉਧਰ ਨੂੰ ਜਾਣਗੇ। ਜਾਣੀ ਅੰਮ੍ਰਿਤਸਰ ਦੇ ਵਿੱਚ ਸੰਗਰੂਰ ਜ਼ਿਲ੍ਹਾ ਜਾਊਗਾ। ਪੂਰੀ ਵਿਉਂਤ ਦੇ ਨਾਲ ਕੱਲੇ ਕੱਲੇ ਪਿੰਡ ਦੀਆਂ ਉਧਰੋਂ ਲਿਸਟਾਂ ਬਣ ਗਈਆਂ। ਉਹ ਜਿਹੜੇ ਭਰਾ ਨੂੰ ਮਜ਼ਦੂਰਾਂ ਨੂੰ ਕੀ ਲੋੜ ਆ, ਬੇਜ਼ਮੀਨੇ ਕਿਸਾਨਾਂ ਨੂੰ ਕੀ ਲੋੜ ਆ, ਜਿਹੜੇ ਕਿਸਾਨਾਂ ਦੀਆਂ ਜਾਣੀ 2-2, 2.5-2.5 ਲੱਖ ਦੀਆਂ ਝੋਟੀਆਂ ਜਿਹੜੀਆਂ ਸੰਗਲ ਖੋਲ੍ਹਣੇ ਪੈ ਗਏ, ਜਿਨ੍ਹਾਂ ਦੇ ਬਜ਼ੁਰਗ ਵਿੱਚ ਰੁੜ ਗਏ, ਜਾਣੀ ਉਹਨਾਂ ਨੂੰ ਕਣਕ ਬੀਜਣ ਵਾਸਤੇ ਜ਼ਮੀਨਾਂ ਦੇ ਵਿੱਚ 5-5 ਫੁੱਟ ਗਾਦ ਚੜ੍ਹ ਗਈ, ਉਹਦੇ ਵਾਸਤੇ ਅਸੀਂ ਸੰਗਰੂਰ ਜ਼ਿਲ੍ਹੇ ਵੱਲੋਂ 1000 ਟਰੈਕਟਰ ਦਾ ਪ੍ਰਬੰਧ ਕੀਤਾ ਹੈਗਾ। ਇਸ ਕਰਕੇ ਪੂਰੇ ਪੰਜਾਬ ਵੱਲੋਂ 5000 ਟਰੈਕਟਰਾਂ ਦਾ। ਇਸ ਕਰਕੇ ਬਹੁਤ ਸਹਿਯੋਗ ਪਿੰਡਾਂ 'ਚੋਂ ਆ ਰਿਹਾ। ਉਹ NRI ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਭਰਾਵੋ ਤੁਸੀਂ ਆਪਦੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੂੰ ਦੇਖ ਕੇ, ਕਿਉਂਕਿ ਪਿੰਡਾਂ 'ਚੋਂ ਟਰੈਕਟਰ ਜਾਣੇ ਨੇ ਉੱਧਰ ਗਾਰ ਕੱਢਣ ਵਾਸਤੇ, ਅਸੀਂ ਬਾਜ਼ਾਰਾਂ ਦੇ ਵਿੱਚ ਵੀ ਜਾਣੀ ਉੱਥੇ ਵੀ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿੰਨਾ ਤੁਸੀਂ ਸਹਿਯੋਗ ਕਰ ਸਕਦੇ ਹੋ ਭਰਾਵੋ। ਅੱਜ ਉਹਨਾਂ ਭਰਾਵਾਂ ਨੂੰ ਆਪਦੀ ਬਰੋਬਰ ਦਾ ਕਰਨ ਦੀ ਲੋੜ ਆ, ਉਹਨਾਂ ਦੀ ਬਾਂਹ ਫੜਨ ਦੀ ਲੋੜ ਆ। ਬਹੁਤ ਐਕਟਰ ਕਹਿ ਰਹੇ ਨੇ ਵੀ ਅਸੀਂ ਫਲਾਣਾ ਪਿੰਡ ਗੋਦ ਲੈ ਲਿਆ। ਅਸੀਂ ਨਹੀਂ ਕਹਿੰਦੇ, ਉਹ ਸਾਡੇ ਭਰਾ ਨੇ, ਉਹ ਸਾਡੇ ਬਰਾਬਰ ਦੀਆਂ ਬਾਹਾਂ ਨੇ। ਉਹਨਾਂ ਨੂੰ ਅਸੀਂ ਖੜੇ ਕਰਕੇ ਵੀ ਅਸੀਂ ਕੋਈ ਪਿੰਡ ਗੋਦ ਲੈ ਲਿਆ, ਅਸੀਂ ਨਹੀਂ ਕਹਿੰਦੇ। ਅਸੀਂ ਇਹ ਕਹਿੰਦੇ ਵੀ ਸਾਡੇ ਬਰਾਬਰ ਦੇ ਭਰਾ ਨੇ, ਉਹਨਾਂ ਨੂੰ ਖੜੇ ਕਰਕੇ ਆਉਣ ਵਾਲੇ ਦਿਨਾਂ ਸਰਕਾਰ ਦੀ ਧੌਣ ਤੇ ਗੋਡਾ ਧਰਾਂਗੇ ਤੇ ਜਿਹੜੇ ਡੰਮ ਜੋ ਵੱਡੇ ਡੈਮ ਨੇ ਉਹਨਾਂ ਨੂੰ ਪੱਕੇ ਕਰਾਵਾਂਗੇ। ਇੱਥੇ ਜਾਣੀ ਪਾਣੀ ਧਰਤੀ ਚੋਂ ਕੱਢਣ ਦੀ ਲੋੜ ਨਹੀਂ ਹੈ, ਵੱਡੀਆਂ ਨਹਿਰਾਂ ਕੱਢ ਕੇ, ਸੂਏ ਕੱਢ ਕੇ ਹਰ ਖੇਤ ਤੱਕ ਪਾਣੀ ਆ ਸਕਦਾ, ਬਿਜਲੀ ਫ੍ਰੀ ਮਿਲ ਸਕਦੀ ਆ। ਇਸ ਕਰਕੇ ਇਹਦੇ ਲਈ ਅਸੀਂ ਆਉਣ ਵਾਲੇ ਦਿਨਾਂ ਸੰਘਰਸ਼ ਕਰਾਂਗੇ ਤੇ ਲੋਕਾਂ ਨੂੰ ਜਗਾਵਾਂਗੇ, ਲੋਕਾਂ ਦੀ ਬਾਂਹ ਫੜਾਂਗੇ, ਸਰਕਾਰ ਦੇ ਗਲ ਪਾਵਾਂਗੇ।
ਬਿਲਕੁਲ, ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ ਉਸ ਦੇ ਵੱਲੋਂ ਵੱਡਾ ਜਿਹੜਾ ਐਲਾਨ ਹੈਗਾ ਉਹ ਕੀਤਾ ਗਿਆ ਹੈਗਾ ਕਿ ਜਿੱਥੇ 200 ਦੇ ਕਰੀਬ ਜਿਹੜੀ ਟਰਾਲੀ ਹੈਗੀ ਉਹ ਰਾਸ਼ਨ ਦੀ ਭੇਜੀ ਜਾਊਗੀ ਵੱਖ-ਵੱਖ ਸ਼ਿਫਟਾਂ ਦੇ ਵਿੱਚ, ਤਾਂ ਉੱਥੇ ਹੀ ਇਹਨਾਂ ਨੇ ਕਿਹਾ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ 1000 ਟਰੈਕਟਰ ਤੇ ਪੂਰੇ ਪੰਜਾਬ ਦੇ ਵਿੱਚੋਂ 5000 ਟਰੈਕਟਰਾਂ ਦਾ ਜਿਹੜਾ ਪ੍ਰਬੰਧ ਹੈਗਾ ਉਹ ਜਿਹੜੀ ਖੇਤਾਂ ਦੇ ਵਿੱਚ ਗਾਰ ਜੰਮੀ ਹੈ ਜਾਂ ਜਿਹੜਾ ਰੇਤਾ ਖੜਾ ਹੈਗਾ ਉਸ ਨੂੰ ਪੱਧਰ ਕਰਨ ਦੇ ਲਈ ਇੰਤਜ਼ਾਮ ਕੀਤਾ ਗਿਆ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।